ਤੇ ਹੁਣ ਗੱਲ ਕਰਾਂਗੇ ਸਰਕਾਰ, ਸੇਖੜੀ ਅਤੇ ਸਵਾਲ ਦੀ। ਗੁਰਦਾਸਪੁਰ 'ਚ ਜਿੱਥੇ ਪੰਜਾਬ ਕਾਂਗਰਸ ਦੇ ਪ੍ਰਧਾਨ ਸੁਨੀਲ ਜਾਖੜ ਵੱਲੋਂ ਲੋਕ ਸਭਾ ਚੋਣਾਂ ਨੂੰ ਲੈ ਕੇ ਦੌਰਾ ਕੀਤਾ ਗਿਆ, ਤਾਂ ਉੱਥੇ ਹੀ ਆਪਣੀ ਸਰਕਾਰ ਤੋਂ ਕਾਂਗਰਸੀ ਨਾਰਾਜ਼ ਆਏ ਤੇ ਸਵਾਲ ਚੁੱਕੇ ਗਏ। ਪੰਜਾਬ ਵਿੱਚ ਨਹੀਂ ਹੋ ਰਿਹਾ ਕੰਮਕਾਜ, ਆਪਣੀ ਸਰਕਾਰ ਤੋਂ ਹੀ ਕਾਂਗਰਸੀ ਨਾਰਾਜ਼। ਇਹਨਾਂ ਤਸਵੀਰਾਂ ਨੂੰ ਵੇਖਣ ਤੋਂ ਬਾਅਦ ਕਿ ਵਾਕਈ ਇਹ ਕਿਹਾ ਜਾ ਸਕਦਾ ਹੈ ਕਿ ਪੰਜਾਬ ਦੇ ਵਿੱਚ ਵਿਕਾਸ ਹੋ ਰਿਹਾ ਹੈ, ਜਾਂ ਇੰਜ ਕਿਹਾ ਜਾ ਸਕਦਾ ਹੈ ਕਿ ਪੰਜਾਬ ਵਿੱਚ ਕੰਮਕਾਜ ਹੋ ਰਿਹਾ ਹੈ? ਨਹੀਂ ਨਾ, ਇਕੱਲੇ ਤੁਸੀਂ ਹੀ ਨਹੀਂ, ਸਗੋਂ ਇਲਾਕੇ ਦੇ ਨੁਮਾਇੰਦੇ ਵੀ ਇਹੀ ਮੰਨਦੇ ਨੇ ਕਿ ਸਰਕਾਰ ਕੋਈ ਕੰਮ ਨਹੀਂ ਕਰ ਰਹੀ। ਅਤੇ ਪੰਜਾਬ ਵਿੱਚ ਜਦੋਂ ਕਾਂਗਰਸ ਦੀ ਸਰਕਾਰ ਹੋਵੇ ਅਤੇ ਕਾਂਗਰਸ ਦੇ ਹੀ ਸਾਬਕਾ ਮੰਤਰੀ ਅਤੇ ਸਾਂਸਦ ਹੀ ਇਹ ਗੱਲ ਆਖਣ, ਤਾਂ ਮਸਲਾ ਹੋਰ ਵੀ ਗੰਭੀਰ ਹੋ ਜਾਂਦਾ ਹੈ।
ਪੱਕੇ ਕਾਂਗਰਸੀ ਅਸੀਂ, ਕਾਂਗਰਸ ਨੂੰ ਵੋਟ ਪਾਉਂਦੇ ਆਏ ਆ, ਪਰ ਮਜ਼ਾ ਨਹੀਂ ਆਇਆ।
ਇਹ ਤਸਵੀਰਾਂ ਨੇ ਬਟਾਲਾ ਦੀ ਧਰਮਪੁਰਾ ਕਾਲੋਨੀ ਦੀਆਂ, ਜੋ ਕਿ ਆਪਣੀ ਬਦਹਾਲੀ ਦੀਆਂ ਕਹਾਣੀ ਆਪ ਬਿਆਨ ਕਰ ਰਹੀਆਂ ਨੇ। ਸੜਕ ਥਾਂ-ਥਾਂ ਤੇ ਟੁੱਟੀ ਹੋਈ ਹੈ, ਥਾਂ-ਥਾਂ ਤੇ ਪਾਣੀ ਖੜਿਆ ਹੋਇਆ ਹੈ, ਜਿਸ ਕਰਕੇ ਲੋਕ ਪਿਛਲੇ ਲੰਬੇ ਸਮੇਂ ਤੋਂ ਧਰਨਾ ਵੀ ਦਿੰਦੇ ਰਹੇ ਨੇ ਅਤੇ ਇਲਾਕੇ ਦੇ ਕਾਂਗਰਸੀ ਨੁਮਾਇੰਦੇ ਵੀ ਇਸ ਧਰਨੇ ਦਾ ਹਿੱਸਾ ਰਹੇ ਨੇ। ਪਰ ਜਦੋਂ ਗੁਰਦਾਸਪੁਰ ਤੋਂ ਕਾਂਗਰਸੀ ਸਾਂਸਦ ਸੁਨੀਲ ਜਾਖੜ ਉੱਥੇ ਪਹੁੰਚੇ, ਤਾਂ ਲੋਕਾਂ ਨੇ ਜਾਖੜ ਦੇ ਸਾਹਮਣੇ ਹੀ ਉਹਨਾਂ ਦੀ ਕਾਰਗੁਜ਼ਾਰੀ ਦਾ ਪਿਟਾਰਾ ਖੋਲ੍ਹਿਆ। ਲੋਕਾਂ ਨੇ ਤੇ ਜੋ ਕਹਿਣਾ ਸੀ ਕਹਿ ਦਿੱਤਾ, ਪਰ ਕਾਂਗਰਸੀ ਸਾਂਸਦ ਸੁਨੀਲ ਜਾਖੜ ਦੇ ਸਾਹਮਣੇ ਸਾਬਕਾ ਸਾਂਸਦ ਅਸ਼ਵਨੀ ਸੇਖੜੀ ਦਾ ਵੀ ਦਰਦ ਸਾਹਮਣੇ ਆ ਹੀ ਗਿਆ।
ਜਾਖੜ ਸਾਹਿਬ, ਪਲੀਜ਼ ਕੋਈ ਨਾ ਬੋਲਿਓ। ਅਸੀਂ ਬੜੇ ਦੁਖੀ ਆ, ਪੱਕੇ ਕਾਂਗਰਸੀ ਅਸੀਂ, ਕਾਂਗਰਸ ਨੂੰ ਵੋਟ ਪਾਉਂਦੇ ਆਏ ਆ, ਗਾਂਹ ਵੀ ਪਾਉਣੀ ਆ, ਪਰ ਮਜ਼ਾ ਨਹੀਂ ਆਇਆ। ਅਸੀਂ ਹਰਾਇਆ ਨਹੀਂ ਇਹਨਾਂ ਨੂੰ, ਇਹ ਪਿੰਡਾਂ 'ਚ ਹਾਰ ਗਏ ਨੇ। ਕਿਉਂ ਹਾਰ ਗਏ ਨੇ ਇਹਨਾਂ ਨੂੰ ਪਤਾ। ਸਾਰੇ ਬਟਾਲੇ ਨੇ ਇਹਨਾਂ ਨੂੰ ਵੋਟਾਂ ਪਾਈਆਂ, ਬਟਾਲੇ 'ਚ ਜਿੱਤਿਆ, ਤੁਹਾਨੂੰ ਵੀ ਵੋਟਾਂ ਪਾ ਕੇ ਹੀ ਜਿਤਾਇਆ। 26 25 26 ਦੇ ਹਜ਼ਾਰ ਤੋਂ ਵੱਧ ਜਿਤਾਇਆ ਆਪਾਂ, ਪਰ ਤੁਸੀਂ ਵੀ ਸਾਡੇ ਵੱਲ ਧਿਆਨ ਨਹੀਂ ਕੀਤਾ ਜਾਖੜ ਸਾਹਿਬ। ਨਹੀਂ ਸਰ, ਆਹ ਤਾਂ ਤੁਸੀਂ ਹੁਣ ਮਜਬੂਰੀ ਨੂੰ ਆਏ, ਮਜ਼ੇ ਵਾਲੀ ਗੱਲ ਨਹੀਂ ਆਈ।
ਨਹੀਂ ਸਰ, ਜੋ ਤੁਸੀਂ ਚਿੱਟੇ ਮੂੰਹ ਕੇਕਾਂ ਦੀ ਬਟਾਲੇ ਦੀ ਨੇ ਆਏ, ਸਾਡੀ ਕਦੀ ਇੱਥੇ ਸੁਣੀ ਨਹੀਂ। ਉਧਰ ਉਧਰ ਵੱਡੀਆਂ ਵੱਡੀਆਂ ਕੋਠੀਆਂ 'ਚ ਹੋ ਕੇ ਚੱਲ ਜਾਂਦੇ, ਇੱਥੇ ਕਦੀ ਆਏ ਤੁਸੀਂ?
ਹਾਂ, ਤੁਸੀਂ ਸੇਖ ਸਾਹਿਬ ਦੇ ਘਰ ਆ ਕੇ ਚੱਲ ਜਾਂਦੇ ਹੋਗੇ, ਪਰ ਸਾਡੇ ਕੋਲ ਤਾਂ ਕਦੀ ਇੱਧਰ ਲੰਘੇ ਵੀ ਨਹੀਂ।
ਇੱਧਰ ਵੀ ਸੁਣੋ, ਸਾਡੀ ਵੀ ਸੁਣੋ।
ਅਤੇ ਸੇਖੜੀ ਨੇ ਗੱਲਾਂ-ਗੱਲਾਂ ਵਿੱਚ ਪੰਜਾਬ ਵਜ਼ਾਰਤ ਦੇ ਆਪਣੇ ਇੱਕ ਸਾਥੀ ਤੇ ਜਾਣਬੁੱਝ ਕੇ ਵਿਕਾਸ ਦੇ ਕੰਮਾਂ ਵਿੱਚ ਅੜਿੱਕਾ ਪਾਉਣ ਦੀ ਗੱਲ ਕਹੀ।
ਸਾਜ਼ਿਸ਼ ਹੋ ਰਹੀ ਹੈ, ਚਾਹੇ ਮੈਂ ਸਮਝਾਂ ਕਿ ਪੋਲੀਟੀਕਲ ਸਾਜ਼ਿਸ਼ ਹੈ, ਚਾਹੇ ਕੁਝ ਅਫਸਰ ਜਿਹੜੇ ਆ ਕਮਿਊਨਲ ਹੋ ਕੇ ਉਹਨਾਂ ਨੇ ਸਾਜ਼ਿਸ਼ ਕੀਤੀ ਹੈ ਕਿ ਬਟਾਲੇ ਨੂੰ ਵੀਕ ਕੀਤਾ ਜਾਵੇ। ਇਹ ਜਿਹੜਾ ਕੰਮ ਆ, ਇੱਥੇ ਧਰਨਾ ਦੇਣਾ ਪਿਆ, ਸਾਡੇ ਬੱਚੇ ਨੇ, ਸਾਡੇ ਛੋਟੇ ਵੀਰ ਨੇ, ਇੱਥੋਂ ਦੀਆਂ ਔਰਤਾਂ ਸਾਡੀਆਂ ਭੈਣਾਂ ਨੇ, ਇਹਨਾਂ ਨੂੰ ਧਰਨਾ ਇਸ ਲਈ ਦੇਣਾ ਪਿਆ ਕਿ ਸੀਵਰ ਦਾ ਪਾਣੀ ਘਰਾਂ 'ਤੇ ਚੜ੍ਹ ਗਿਆ।
ਸੜਕਾਂ ਟੁੱਟੀਆਂ ਪਈਆਂ, ਸ਼ਹਿਰ ਜਾਣ ਦਾ ਰਸਤਾ ਹੀ ਕੋਈ ਨਹੀਂ ਰਿਹਾ।
ਸੇਖੜੀ ਦੇ ਇਸ ਦਰਦ ਵਿੱਚ ਇੱਕ ਅਧਿਕਾਰੀ ਦਾ ਜ਼ਿਕਰ ਵਾਰ-ਵਾਰ ਕੀਤਾ ਗਿਆ ਅਤੇ ਉਸ ਅਧਿਕਾਰੀ ਨੂੰ ਬਟਾਲਾ ਵਿਖੇ ਲਾਇਆ ਕਿਸ ਨੇ, ਇਹ ਵੀ ਆਪਣੇ ਆਪ 'ਚ ਇੱਕ ਸਵਾਲ ਹੈ। ਪਰ ਆਪਣੀ ਹੀ ਸਰਕਾਰ ਤੋਂ ਨਾਰਾਜ਼ ਨਜ਼ਰ ਆ ਰਹੇ ਸੇਖੜੀ ਬਾਰੇ ਜਦੋਂ ਜਾਖੜ ਨੂੰ ਪੁੱਛਿਆ ਗਿਆ ਤਾਂ ਜਾਖੜ ਨੇ ਕਿਹਾ ਕਿ ਮਸਲਾ ਗੰਭੀਰ ਹੈ ਅਤੇ ਜੋ ਵੀ ਦੋਸ਼ੀ ਹੋਇਆ ਉਸ ਖਿਲਾਫ ਕਾਰਵਾਈ ਕਰਾਂਗੇ। ਪਰ ਸਰਕਾਰ ਨੂੰ ਲੈ ਕੇ ਖੜੇ ਕੀਤੇ ਜਾ ਰਹੇ ਸਵਾਲਾਂ ਦੇ ਸਵਾਲ ਨੂੰ ਜਾਖੜ ਵੀ ਸਵਾਲਾਂ ਵਿੱਚ ਹੀ ਛੱਡ ਗਏ।
ਲੋਕਾਂ ਦੀ ਸਮੱਸਿਆਵਾਂ ਹੱਲ ਕਰਨ ਵਾਸਤੇ ਆਲਰੇਡੀ ਕੱਲ 15 ਲੱਖ ਰੁਪਏ ਰਿਲੀਜ਼ ਕਰਤੇ ਸੀਵਰੇਜ ਬੋਰਡ ਨੇ, ਤਾਂ ਕਿ ਇਹਦੀ ਸਫਾਈ ਹੋ ਸਕੇ। ਸਭ ਤੋਂ ਪਹਿਲਾਂ ਤਾਂ ਜਿਹੜਾ ਸਿਸਟਮ ਹੈ, ਬਾਕੀ ਜਿਹੜੀ ਮੇਨ ਪ੍ਰੋਬਲਮ ਹੈ ਸੜਕ ਦੀ ਹੈ। ਇਹ ਸੜਕ ਵਾਸਤੇ ਪੈਸੇ ਆਉਣ ਵਾਲੇ 2-3 ਦਿਨਾਂ ਦੇ ਅੰਦਰ ਅੰਦਰ ਜਿਹੜਾ ਕਰੀਬਨ 50-55 ਲੱਖ ਰੁਪਏ ਦਾ ਐਸਟੀਮੇਟ ਹੈ, ਉਹਦੇ ਪੈਸੇ ਰਿਲੀਜ਼ ਕਰਵਾ ਕੇ ਇਹ ਸੜਕ ਵੀ ਬਣਾਵਾਂਗੇ।
ਅਸ਼ਵਨੀ ਸੇਖੜੀ ਦਾ ਇਹ ਦਰਦ ਸਮੇਂ-ਸਮੇਂ ਤੇ ਸਾਹਮਣੇ ਆਂਦਾ ਹੀ ਰਹਿੰਦਾ ਹੈ, ਪਰ ਇਹ ਆਪਣੇ ਆਪ ਵਿੱਚ ਇੱਕ ਵੱਡਾ ਸਵਾਲ ਹੈ ਕਿ ਜੇਕਰ ਸਰਕਾਰ ਦੇ ਨੁਮਾਇੰਦੇ ਹੀ ਕਹਿਣ ਕਿ ਸਾਨੂੰ ਤਾਂ ਕੋਈ ਪੁੱਛਦਾ ਹੀ ਨਹੀਂ, ਤਾਂ ਸਰਕਾਰ ਵਿੱਚ ਪੁੱਛਿਆ ਕਿਸ ਨੂੰ ਜਾ ਰਿਹਾ ਹੈ?
ਪੰਜਾਬ ਵਿੱਚ ਕਾਂਗਰਸ ਸਰਕਾਰ ਦੀ ਤਰਾਸਦੀ ਇਹ ਬਣਦੀ ਦਿਖਾਈ ਦੇ ਰਹੀ ਹੈ ਕਿ ਕਾਂਗਰਸ ਸਰਕਾਰ ਤੋਂ ਜਿੱਥੇ ਕਾਂਗਰਸੀ ਸਮਰਥਕ ਦੁਖੀ ਦਿਖਾਈ ਦੇ ਰਹੇ ਨੇ, ਉੱਥੇ ਕਾਂਗਰਸੀ ਨੇਤਾ ਵੀ ਦੁਖੀ ਦਿਖਾਈ ਦੇ ਰਹੇ ਨੇ। ਇਹਨਾਂ ਨੂੰ ਆਸ਼ਵਾਸਨ ਦੇਣ ਲਈ ਪਹੁੰਚੇ ਕਾਂਗਰਸ ਦੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਨੇ ਜਿੱਥੇ ਇਹਨਾਂ ਨੂੰ ਮਿਲ ਕੇ ਆਸ਼ਵਾਸਨ ਦਿੱਤਾ, ਉੱਥੇ ਹੁਣ ਇਹ ਦੇਖਣਾ ਹੋਏਗਾ ਕਿ ਸੁਨੀਲ ਜਾਖੜ ਦਾ ਦਿੱਤਾ ਹੋਇਆ ਆਸ਼ਵਾਸਨ ਆਉਣ ਵਾਲੇ ਸਮੇਂ 'ਚ ਕੀ ਰੰਗ ਲਿਆਂਦਾ ਹੈ। ਫਿਲਹਾਲ ਕਾਂਗਰਸ ਦੇ ਰਾਜ ਤੋਂ ਕਾਂਗਰਸੀ ਸਮਰਥਕ ਤੇ ਕਾਂਗਰਸੀ ਨੇਤਾ ਵੀ ਦੁਖੀ ਦਿਖਾਈ ਦੇ ਰਹੇ ਨੇ। ਕੈਮਰਾ ਪਰਸਨ ਮੋਨਿਸ਼ ਮਿੱਠੂ ਦੇ ਨਾਲ ਭੋਪਾਲ ਸਿੰਘ, Living India News, ਗੁਰਦਾਸ।
ਸੋ ਬਿਲਕੁਲ ਆਪਣਿਆਂ ਤੋਂ ਆਪਣੇ ਹੀ ਨਾਰਾਜ਼ ਨਜ਼ਰ ਆ ਰਹੇ ਨੇ। ਭੋਪਾਲ ਸਾਡੇ ਨਾਲ ਫੋਨ ਲਾਈਨ ਤੇ ਵੀ ਜੁੜੇ ਨੇ। ਭੋਪਾਲ, ਮਸਲਾ ਕੀ ਹੈ? 2 ਮਹੀਨੇ ਪਹਿਲੇ ਵੀ ਵੇਖਿਆ ਸੀ ਸੇਖੜੀ ਸਾਹਿਬ ਧਰਨੇ ਤੇ ਬਹਿ ਗਏ ਸੀ। ਜਦੋਂ ਸਰਕਾਰ ਆਪਣੀ ਹੋਏ ਉਦੋਂ ਸਰਕਾਰ ਦੇ ਨੁਮਾਇੰਦੇ ਦੇ ਧਰਨੇ ਤੇ ਬਹਿ ਜਾਣ ਤੇ ਫਿਰ ਸੋਚਣਾ ਲਾਜ਼ਮੀ ਹੋ ਜਾਂਦਾ ਹੈ ਕਿ ਸਰਕਾਰ ਕਰ ਕੀ ਰਹੀ ਹੈ ਜਾਂ ਨੁਮਾਇੰਦਿਆਂ ਦੀ ਸੁਣੀ ਨਹੀਂ ਜਾ ਰਹੀ।
ਜੀ ਬਿਲਕੁਲ ਨਵਨੀਤ, ਇੱਥੇ ਬਟਾਲੇ ਦੇ ਵਿੱਚ ਇਹੀ ਮਾਮਲਾ ਸਾਹਮਣੇ ਆਉਂਦਾ ਦਿਖਾਈ ਦੇ ਰਿਹਾ ਹੈ ਕਿ ਕਾਂਗਰਸ ਦੇ ਰਾਜ ਦੇ ਵਿੱਚ ਕਾਂਗਰਸੀ ਨੇਤਾਵਾਂ ਦੇ ਜਿਹੜੇ ਇੱਥੋਂ 3 ਵਾਰ ਬਟਾਲੇ ਤੋਂ ਵਿਧਾਇਕ ਬਣ ਚੁੱਕੇ ਨੇ, ਮੰਤਰੀ ਵੀ ਬਣ ਚੁੱਕੇ ਨੇ ਅਸ਼ਵਨੀ ਸੇਖੜੀ, ਉਹਨਾਂ ਦੀ ਸੁਣਵਾਈ ਨਹੀਂ ਕਿਤੇ ਹੁੰਦੀ ਦਿਖਾਈ ਦੇ ਰਹੀ। ਤੇ ਕਿਤੇ ਨਾ ਕਿਤੇ ਉਹ ਇਹ ਸਾਰਾ ਠੀਕਰਾ ਜਿਹੜਾ ਹੈ ਉਹ ਆਪਣੇ ਰਾਜਨੀਤਿਕ ਜੇ ਕਲੀਗਸ ਕਹਿ ਦਈਏ ਜਾਂ ਆਸ-ਪਾਸ ਦੇ ਨੇਤਾ ਲੋਕ ਕਹਿ ਦਈਏ, ਰਾਜਨੀਤਿਕ ਕੈਬਨਿਟ ਮਿਨਿਸਟਰ ਕਹਿ ਦਈਏ, ਉਹਨਾਂ ਦੇ ਉੱਤੇ ਭੰਦੇ ਦਿਖਾਈ ਦੇ ਰਹੇ ਨੇ। ਨਾਲ ਹੀ ਪ੍ਰਸ਼ਾਸਨਿਕ ਅਧਿਕਾਰੀਆਂ ਤੇ ਵੀ ਭੰਦੇ ਦਿਖਾਈ ਦੇ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਰਾਜਨੀਤਿਕ ਲੋਕਾਂ ਦੇ ਦਬਾਅ ਹੇਠ ਹੀ ਜਿਹੜੇ ਬਟਾਲੇ ਦੇ ਪ੍ਰਸ਼ਾਸਨਿਕ ਅਧਿਕਾਰੀ ਨੇ ਉਹਨਾਂ ਦੀ ਸੁਣਵਾਈ ਨਹੀਂ ਕਰ ਰਹੇ, ਜਿਸ ਦਾ ਖਮਿਆਜਾ ਜਿਹੜਾ ਬਟਾਲੇ ਦੇ ਲੋਕਾਂ ਨੂੰ ਭੁਗਤਣਾ ਪੈ ਰਿਹਾ, ਬਟਾਲੇ ਦੇ ਵਿਕਾਸ ਦੇ ਰੁਕੇ ਹੋਏ ਕੰਮਾਂ ਨੂੰ ਭੁਗਤਣਾ ਪੈ ਰਿਹਾ। ਤੇ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਨੂੰ ਲੈ ਕੇ ਹੀ ਕਾਂਗਰਸ ਦੇ ਸਮਰਥਕ ਵੀ ਨਾਰਾਜ਼ ਦਿਖਾਈ ਦੇ ਰਹੇ ਨੇ ਤੇ ਕਾਂਗਰਸ ਦੇ ਨੇਤਾ ਜਿਹੜੇ ਨੇ ਉਹ ਵੀ ਬਟਾਲੇ ਦੇ ਵਿੱਚ ਨਾਰਾਜ਼ ਦਿਖਾਈ ਦੇ ਰਹੇ ਨੇ। ਕਾਂਗਰਸ ਦੇ ਸਮਰਥਕਾਂ ਦਾ ਵੀ ਇਹੀ ਕਹਿਣਾ ਹੈ ਕਿ ਅਸੀਂ ਤੇ ਵੋਟਾਂ ਪਾਈਆਂ ਨੇ, ਪਰ ਸਾਡਾ ਕੰਮ ਕਿਉਂ ਰੁਕਿਆ ਹੋਇਆ, ਸਾਡੇ ਕੰਮ ਦਾ ਜਿਹੜਾ ਵਿਕਾਸ ਹੋਣਾ ਚਾਹੀਦਾ ਬਟਾਲੇ ਦਾ ਉਹ ਕਿਉਂ ਰੁਕਿਆ ਹੋਇਆ।
ਕਾਫੀ ਮੰਦੀ ਹਾਲਤ ਧਰਮਪੁਰਾ ਕਲੋਨੀ ਦੀ ਤੇ ਹੋਰ ਵੀ ਬਟਾਲੇ ਦੇ ਆਸ-ਪਾਸ ਇਲਾਕੇ ਦੀ, ਕਿਉਂਕਿ ਸੀਵਰੇਜ ਦੇ ਕਾਰਨ ਸੜਕਾਂ ਦਾ ਮੰਦਾ ਹਾਲ ਹੈ, ਗਲੀਆਂ ਦੇ ਵਿੱਚ ਪਾਣੀ ਖੜਾ ਹੈ, ਲੋਕਾਂ ਦੇ ਘਰਾਂ ਤੱਕ ਪਾਣੀ ਖੜਾ ਹੈ, ਪਰ ਕਿਤੇ ਵੀ ਕੋਈ ਸੁਣਵਾਈ ਨਹੀਂ ਹੋ ਰਹੀ। ਕਿਤੇ ਨਾ ਕਿਤੇ ਇਹ ਖਮਿਆਜਾ ਜਿਹੜਾ ਹੈ ਆਪਸੀ ਰੰਜਿਸ਼ ਦਾ, ਉਹ ਬਟਾਲੇ ਦੇ ਲੋਕਾਂ ਨੂੰ ਭੁਗਤਣਾ ਪੈ ਰਿਹਾ ਹੈ। ਜੀ।
ਧੰਨਵਾਦ ਭੋਪਾਲ ਇਸ ਸਾਰੀ ਜਾਣਕਾਰੀ ਲਈ। ਬਿਲਕੁਲ ਆਪਣੀ ਸਰਕਾਰ ਤੋਂ ਨਾਰਾਜ਼ ਜਿਹੜੇ ਨੇ ਉਹ ਕਾਂਗਰਸੀ ਨਜ਼ਰ ਆ ਰਹੇ ਨੇ। ਅਗਲੀ ਖਬਰ ਦਾ ਰੁਖ ਕਰਾਂਗੇ।